ਹਾਂਜੀ ਦੋਸਤੋ, ਅੱਜ ਆਪਣੇ ਪਿੰਡ ਤੋਂ ਬਾਹਰ-ਬਾਹਰ ਕਣਕ ਦੇ ਨਾੜ ਨੂੰ ਜਿਹੜੀ ਅੱਗ ਲੱਗ ਗਈ ਸੀ। ਕੁਛ ਹੀ ਟਾਈਮ ਪਹਿਲਾਂ ਜਿਹੜਾ ਕੰਬਾਈਨ ਇੱਥੋਂ ਵੱਢ ਕੇ ਗਈ ਹੈ ਤੇ ਨਾਲ ਜਿਹੜੀ ਹੈਗੀ ਪਰਲੇ ਪਾਸੇ ਕਣਕ ਖੜ੍ਹੀ ਸੀ। ਉਹਦਾ ਕਾਰਨ ਕੀ ਬਣਿਆ ਕਿ ਕਿਸੇ ਇਨਸਾਨ ਨੇ ਇੱਥੇ ਬੀੜੀ ਵਗੈਰਾ ਪੀ ਕੇ ਸੁੱਟ ਦਿੱਤੀ ਤੇ ਲੋਕਾਂ ਨੇ ਇਹ ਗੱਲ ਸਮਝੀ ਉਦੋਂ ਬਾਅਦ 'ਚ ਕਿ ਤਾਰਾਂ ਤੂਰਾਂ ਜੁੜ ਗਈਆਂ। ਜੇ ਤਾਰਾਂ ਜੁੜੀਆਂ ਹੁੰਦੀਆਂ, ਗੱਲ ਹੋਰ ਹੋਣੀ ਸੀ। ਉਸ ਇਨਸਾਨ ਨੇ ਬੀੜੀ ਪੀ ਕੇ ਉੱਥੇ ਸੁੱਟੀ, ਉੱਥੋਂ ਜਿਹੜਾ ਕੰਮ ਵੱਧ ਗਿਆ। ਨਾਲ ਉਹਨਾਂ ਨੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਇੱਕ ਇਨਸਾਨ ਦੇ ਨਿਗਾਹ ਪਈ ਤੇ ਉਹ ਬੰਦਾ ਬੁਝਾਉਣ ਲੱਗ ਗਿਆ। ਉਹਨੇ ਕਾਫੀ ਦੇਰ ਤੱਕ ਬੁਝਾਈ ਤੇ ਰੌਲਾ ਰੂਲਾ ਪਾਇਆ। ਉਹ ਜਦੋਂ ਨੂੰ ਅਸੀਂ ਗਏ, ਉਦੋਂ ਨੂੰ ਉਹ ਹੰਭ ਚੁੱਕਿਆ ਸੀ ਵਿਚਾਰਾ ਰੌਲਾ ਰੂਲਾ ਪਾ ਕੇ। ਪਰ ਫਿਰ ਲੋਕਾਂ ਨੇ ਦਰਖਤਾਂ ਦਰੁਖਤਾਂ ਦੀਆਂ ਟਾਹਣੀਆਂ ਵੱਢ, ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋ ਗਈ, ਦੇਖੋ ਤੁਸੀਂ ਟਰੈਕਟਰ ਵਗੈਰਾ ਸਭ ਕੁਛ। ਫਿਰ ਤਾਂ ਸਾਡੇ ਜਿਹੜੇ ਨਗਰ ਦੇ ਲੋਕ ਆ, ਪਿੰਡ ਦੇ ਲੋਕ ਆ, ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ, ਇਕੱਠੇ ਹੋ ਜਾਂਦੇ ਆ ਤੇ ਭਰ ਭਰ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਲੋਕ ਪਬਲਿਕ ਹੀ ਇੰਨੀ ਹੋ ਗਈ, 100-150 ਬੰਦਾ ਇਕੱਠਾ ਹੋ ਗਿਆ ਤੇ ਅੱਗ 'ਤੇ ਜਿਹੜਾ ਕਾਬੂ ਪਾਇਆ ਗਿਆ। ਸੋ ਇਸ ਚੀਜ਼ ਨੂੰ ਧਿਆਨ ਦੇਣ ਦੀ ਲੋੜ ਆ। ਜੇ ਕੋਈ ਬੰਦਾ ਬੀੜੀ ਪੀਂਦਾ ਜਾਂ ਕੁਛ ਵੀ ਹੈ ਦੇਖਦੇ ਹੋ ਤਾਂ ਉਹ 'ਤੇ ਐਕਸ਼ਨ ਲਓ, ਠੀਕ ਆ। ਦੂਜੀ ਗੱਲ ਇਹ ਹੈ ਵੀ ਇਸ ਚੀਜ਼ ਦਾ ਖਾਸ ਧਿਆਨ ਦਿਆ ਕਰੋ। ਬਾਕੀ ਜਿਹੜੀ ਲਾਈਟ ਲੂਟ ਆ, ਉਹਦਾ ਵੀ ਚਲੋ ਧਿਆਨ ਦੇਣਾ ਚਾਹੀਦਾ ਆਪਾਂ ਨੂੰ, ਨਹੀਂ ਛੱਡਣੀ ਚਾਹੀਦੀ। ਜਿਹੜੇ ਪ੍ਰਵਾਸੀ ਲੋਕ ਆ, ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡੇ ਜਿਹੜਾ ਹੈਗਾ ਸੀਜ਼ਨ ਦੇ ਮੌਕੇ, ਕਣਕ ਦੇ ਵਿੱਚੋਂ ਮੌਕੇ ਤੁਸੀਂ ਦੇਖੋ ਵੀ ਇਹ ਬਰੂਦ ਹੀ ਹੈ ਜਿਹੜਾ ਫਸਲਾਂ ਇਸ ਟਾਈਮ ਜਿਹੜੀਆਂ ਸੁੱਕੀਆਂ ਹੁੰਦੀਆਂ ਨੇ, ਹੈ ਨਾ, ਕਣਕ ਦੀਆਂ। ਸੋ ਇਹ ਖਾਸ ਧਿਆਨ ਦੇਣ ਦੀ ਲੋੜ ਆ ਤੇ ਇਹ ਇਨਸਾਨ ਨੇ ਬਹੁਤ ਗਲਤ ਕੀਤਾ, ਪਰ ਅੱਗ 'ਤੇ ਕਾਬੂ ਪਾ ਲਿਆ। ਪਾਣੀ ਦਾ ਕੋਈ ਜ਼ਿਆਦਾ ਖਾਸ ਪ੍ਰਬੰਧ ਨਹੀਂ ਸੀ। ਵੀਡੀਓ ਨੂੰ ਸ਼ੇਅਰ ਕਰਿਓ।